ਪੰਜਾਬ ਗਵਰਨਰ ਦੇ ਕਾਫਲੇ ਦੀ ਗੱਡੀ ਦਾ ਐਕਸੀਡੈਂਟ, ਗੱਡੀ ਦਾ ਟਾਇਰ ਫਟਣ ਕਰਕੇ ਹੋਇਆ ਹਾਦਸਾ। ਹਾਦਸੇ ਦੇ ਵਿੱਚ ਸੀਆਰਪੀਐਫ ਦੇ ਤਿੰਨ ਜਵਾਨ ਹੋਏ ਜ਼ਖਮੀ, ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। ਰਾਹੁਲ ਤੇ ਕਿਸਾਨਾਂ ਦੀ ਹੋਈ ਮੁਲਾਕਾਤ। ਸੰਸਦ ਭਵਨ ਦੇ ਵਿੱਚ ਕਿਸਾਨਾਂ ਨੂੰ ਮਿਲੇ ਰਾਹੁਲ ਗਾਂਧੀ। ਕਿਸਾਨਾਂ ਦੇ ਬਾਰਾਂ ਮੈਂਬਰੀ ਵਫਦ ਦੇ ਨਾਲ ਰਾਹੁਲ ਨੇ ਕੀਤੀ ਮੁਲਾਕਾਤ। ਜਲੰਧਰ ਜਾਣਗੇ ਸੀਐਮ ਭਗਵੰਤ ਮਾਨ। ਵਾਅਦੇ ਮੁਤਾਬਿਕ ਹਫ਼ਤੇ ਦੇ ਵਿੱਚ ਦੋ ਦਿਨ ਜਲੰਧਰ ਰਹਿਣਗੇ ਸੀਐਮ ਮਾਨ। ਚੌਵੀ ਅਤੇ ਪੱਚੀ ਜੁਲਾਈ ਨੂੰ ਜਲੰਧਰ ਰਹਿਣਗੇ ਸੀਐਮ ਮਾਨ। ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਸੁਖਬੀਰ ਬਾਦਲ। ਸੁਖਬੀਰ ਬਾਦਲ ਨੇ ਪੇਸ਼ ਹੋ ਕੇ ਸੌਂਪਿਆ ਲਿਖਤੀ ਜਵਾਬ। ਸੁਖਬੀਰ ਬਾਦਲ ਨੇ ਸੌਂਪਿਆ ਲਿਫਾਫਾ ਬੰਦ ਜਵਾਬ। ਬਿਕਰਮ ਸਿੰਘ ਮਜੀਠੀਆ ਨੂੰ ਸਿੱਟ ਵੱਲੋਂ ਭੇਜਿਆ ਗਿਆ ਫਿਰ ਤੋਂ ਸੰਮਨ। ਤੀਹ ਜੁਲਾਈ ਨੂੰ ਸਵੇਰੇ ਦਸ ਵਜੇ ਪੇਸ਼ ਹੋਣ ਦੇ ਲਈ ਭੇਜਿਆ ਗਿਆ ਸੰਮਨ। ਪਠਾਨਕੋਟ ਦੇ ਵਿੱਚ ਦੇਰ ਰਾਤ ਦੇਖੇ ਗਏ ਸੱਤ ਸ਼ੱਕੀ ਵਿਅਕਤੀ। ਪਿੰਡ ਫੰਗਟੋਲੀ ਦੇ ਵਿੱਚ ਦੇਰ ਰਾਤ ਦੇਖੇ ਗਏ ਸੱਤ ਸ਼ੱਕੀ। ਪੰਜਾਬ ਪੁਲਿਸ ਨੇ ਸੱਤ ਦੇ ਵਿੱਚੋਂ ਇੱਕ ਦਾ ਸਕੈਚ ਕੀਤਾ ਜਾਰੀ। ਬਠਿੰਡਾ ਦੇ ਵਿੱਚ ਸਕੁਆਡਾ ਸਵਾਰ ਲੁਟੇਰਿਆਂ ਵੱਲੋਂ ਲੁੱਟ। ਨਗਰ ਕੌਂਸਲ ਦੇ ਪ੍ਰਧਾਨ ਤੋਂ ਦੋ ਲੱਖ ਰੁਪਏ ਦਾ ਕੀਤੀ ਲੁੱਟ। ਦੋ ਲੱਖ ਨੌ ਹਜ਼ਾਰ ਤੇ ਦੋ ਮੋਬਾਈਲ ਲੁੱਟ ਕੇ ਹੋਏ ਫਰਾਰ। ਚੰਡੀਗੜ੍ਹ ਦੇ ਵਿੱਚ ਕੈਬ ਅਤੇ ਆਟੋ ਯੂਨੀਅਨ ਦਾ ਪ੍ਰਦਰਸ਼ਨ। ਕੈਬ ਅਤੇ ਆਟੋ ਯੂਨੀਅਨ ਨੇ ਪ੍ਰਸ਼ਾਸਨ ਤੇ ਲਗਾਏ ਇਲਜ਼ਾਮ, ਮੰਗਾਂ ਵੱਲ ਨਹੀਂ ਦਿੱਤਾ ਜਾ ਰਿਹਾ ਧਿਆਨ। ਭਾਜਪਾ ਸਰਕਾਰ ਦੇ ਵੱਲੋਂ ਕੀਤਾ ਗਿਆਰ੍ਹਵਾਂ ਬਜਟ ਪੇਸ਼। ਸੋਨੇ ਚਾਂਦੀ ਦੇ ਘਟਾਈ ਛੇ ਫੀਸਦੀ ਕਸਟਮ ਡਿਊਟੀ। ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਦੇ ਲਈ ਵਚਨਬੱਧ ਸਰਕਾਰ। ਡੀਜੀਪੀ ਪੰਜਾਬ ਨੇ ਅਦਾਕਾਰ ਬਿੰਨੂ ਢਿੱਲੋਂ ਦੀ ਵੀਡੀਓ ਕੀਤੀ ਸਾਂਝੀ। ਅਦਾਕਾਰ ਬਿੰਨੂ ਢਿੱਲੋਂ ਨਸ਼ਿਆਂ ਤੋਂ ਦੂਰ ਰਹਿਣ ਦੇ ਦਿੱਤਾ ਸੁਨੇਹਾ। ਫਿਰੋਜ਼ਪੁਰ ਪੁਲਿਸ ਦੀ ਲੁਟੇਰਿਆਂ ਦੇ ਖਿਲਾਫ ਵੱਡੀ ਕਾਰਵਾਈ। ਲੁਟੇਰਿਆਂ ਦੇ ਪੰਜ ਗਿਰੋਹ ਹਥਿਆਰਾਂ ਅਤੇ ਗੋਲੀਆਂ, ਕਾਪੇ, ਛੁਰੀਆਂ ਸਮੇਤ ਕਾਬੂ। ਲੋਕਾਂ ਤੋਂ ਲੁੱਟੇ ਹੋਏ ਚੌਦਾਂ ਮੋਟਰਸਾਈਕਲ, ਸੋਨੇ ਦੀਆਂ ਚੇਨੀਆਂ, ਟੌਪਸ ਵੀ ਕੀਤੇ ਬਰਾਮਦ। ਚੋਰਾਂ ਨੇ ਨਹੀਂ ਬਖਸ਼ਿਆ ਗਰੀਬ ਚਾਹ ਵਾਲਾ। ਦਿਨ ਦਿਹਾੜੇ ਘਰ ਦੇ ਬਾਹਰੋਂ ਮੋਟਰਸਾਈਕਲ ਲੈ ਕੇ ਚੋਰ ਹੋਏ ਫਰਾਰ। ਸਰਹੱਦੀ ਇਲਾਕੇ ਦੇ ਵਿੱਚ ਅੱਧੀ ਰਾਤ ਨੂੰ ਚੱਲੇ ਪਟਾਕੇ। ਪਟਾਕੇ ਚੱਲਣ ਦੇ ਕਾਰਨ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ। ਸੋਸ਼ਲ ਮੀਡੀਆ ਤੇ ਵੀਡੀਓ ਕੀਤੀ ਵਾਇਰਲ। ਭਾਰਤ ਪਾਕਿਸਤਾਨ ਸਰਹੱਦ ਤੋਂ ਸ਼ੱਕੀ ਪਾਕਿਸਤਾਨੀ ਕਾਬੂ। ਸਰਹੱਦੀ ਬੀਓਪੀ ਰਾਜਸਥਾਨ ਤੋਂ ਕੀਤਾ ਗਿਆ ਗ੍ਰਿਫਤਾਰ। ਬੀਐਸਐਫ ਜਵਾਨਾਂ ਨੇ ਹਲਚਲ ਦਿਖਣ ਤੋਂ ਬਾਅਦ ਕੀਤੀ ਕਾਰਵਾਈ।
ਬਰਸਾਤੀ ਪਾਣੀ ਦੀ ਨਿਕਾਸੀ ਨੂੰ ਲੈ ਕੇ ਲੋਕ ਪਰੇਸ਼ਾਨ। ਪਿੰਡ ਪਗਠਾਣਾ ਬੋਹੜਵਾਲਾ ਵਿਖੇ ਨਹੀਂ ਹੋ ਰਹੀ ਪਾਣੀ ਦੀ ਨਿਕਾਸੀ, ਅਧਿਕਾਰੀਆਂ ਅਤੇ ਕੰਮ ਸਹੀ ਤਰੀਕੇ ਨਾ ਕਰਨ ਦੇ ਲਗਾਏ ਇਲਜ਼ਾਮ। ਜੰਡਿਆਲਾ ਗੁਰੂ ਹਾਈਵੇ ਰੋਡ ਤੇ ਭਿਆਨਕ ਐਕਸੀਡੈਂਟ, ਮੋਟਰਸਾਈਕਲ ਨੇ ਟਰਾਲੀ ਨੂੰ ਕੀਤਾ ਓਵਰਟੇਕ, ਓਵਰਟੇਕ ਕਰਦੇ ਸਮੇਂ ਹੋਈ ਜ਼ਬਰਦਸਤ ਟੱਕਰ, ਮੋਟਰਸਾਈਕਲ ਦੇ ਵਿੱਚ ਦੋ ਜਵਾਨਾਂ ਵਿੱਚੋਂ ਇੱਕ ਦੀ ਮੌਤ, ਦੂਜਾ ਜ਼ਖਮੀ। ਗੁਮਨਾਮੀ ਦੀ ਜ਼ਿੰਦਗੀ ਜੀ ਰਹੀ gold medal athlete, India news Punjab ਦੀ ਖਬਰ ਦਾ ਹੋਇਆ ਅਸਰ, ਵਿਸ਼ੇਸ਼ ਤੌਰ ਤੇ ਮਿਲਣ ਪਹੁੰਚੇ ਵਿਧਾਨ ਸਭਾ speaker Kultar Sandhwan. Drink and drive ਕਰਨ ਵਾਲਿਆਂ ਖਿਲਾਫ ਸਖਤ ਪੁਲਿਸ, ਨਾਬਾਲਿਗ ਬੱਚਿਆਂ ਦੇ ਗੱਡੀਆਂ ਚਲਾਉਣ ਦੇ ਖਿਲਾਫ ਚੁੱਕੇ ਕਦਮ, ਲਗਾਤਾਰ ਨਾਕੇ ਲਗਾ ਕੇ ਕੀਤੀ ਜਾ ਰਹੀ ਚੈਕਿੰਗ। ਥਾਣਾ ਸਦਰ ਤਰਨਤਾਰਨ ਦੀ ਪੁਲਿਸ ਨੂੰ ਮਿਲੀ ਕਾਮਯਾਬੀ, ਨਾਕੇ ਦੌਰਾਨ ਕਾਰ ਸਵਾਰ ਦੋ ਨੌਜਵਾਨਾਂ ਨੂੰ ਕੀਤਾ ਕਾਬੂ, ਨਾਕਾਬੰਦੀ ਦੌਰਾਨ ਚੈਕਿੰਗ ਕਰਨ ਤੇ ਹਥਿਆਰਾਂ ਸਣੇ ਕੀਤਾ ਕਾਬੂ। ਓਮਾਨ ਦੇ ਵਿੱਚ ਜਹਾਜ਼ ਡੁੱਬਣ ਕਰਕੇ ਸੋਲਾਂ ਮੈਂਬਰ ਲਾਪਤਾ, ਹੁਸ਼ਿਆਰਪੁਰ ਦਸੂਹਾ ਦੇ ਦੇਪਾਰ ਦਾ ਨੌਜਵਾਨ ਵੀ ਲਾਪਤਾ, ਪਿਛਲੇ ਅੱਠ ਦਿਨਾਂ ਤੋਂ ਸਮੁੰਦਰ ਦੇ ਵਿੱਚ ਲਾਪਤਾ ਹੈ ਹੁਸ਼ਿਆਰਪੁਰ ਦਾ ਦੀਪਕ। ਪੰਜਾਬ ਸਰਕਾਰ ਦੇ ਵੱਲੋਂ ਰੁੱਖ ਲਗਾਓ ਮੁਹਿੰਮ ਜਾਰੀ, ਵਿੱਤ ਮੰਤਰੀ ਹਰਪਾਲ ਚੀਮਾ ਨੇ ਕੀਤੀ ਰੁੱਖ ਲਗਾਉਣ ਦੀ ਸ਼ੁਰੂਆਤ, ਅੰਮ੍ਰਿਤਸਰ ਦੇ ਮਾਨਾਵਾਲਾ ਛਿਆਹਠ ਕੇਵੀ ਸਬ ਸਟੇਸ਼ਨ ਦੇ ਵਿੱਚ ਲਗਾਏ ਰੁੱਖ। ਟ੍ਰੈਫਿਕ ਪੁਲਿਸ ਦੇ ਵੱਲੋਂ ਨਿਵੇਕਲਾ ਉਪਰਾਲਾ, ਨਿਯਮ ਤੋੜਨ ਵਾਲਿਆਂ ਦੇ ਨਹੀਂ ਕੱਟੇ ਚਲਾਨ, ਚਲਾਨ ਕੱਟਣ ਦੀ ਥਾਂ ਤੇ ਵੰਡੇ ਬੂਟੇ। ਬਿਜਲੀ ਦੇ ਬਿੱਲ ਤੋਂ ਦੁਖੀ ਛੱਬੀ ਸਾਲਾ ਨੌਜਵਾਨ, ਬਿਜਲੀ ਦੇ ਬਿੱਲ ਦਾ ਜੁਰਮਾਨਾ ਬਣਾਇਆ ਪਰਿਵਾਰ ਦੇ ਲਈ ਪਰੇਸ਼ਾਨੀ, ਨਹੀਂ ਭਰਿਆ ਜਾ ਰਿਹਾ ਬਿਜਲੀ ਦਾ ਬਿੱਲ। ਪਿਓ ਪੁੱਤ ਤੋਂ ਢਾਈ ਲੱਖ ਰੁਪਏ ਦੀ ਲੁੱਟ, ਨਾਭਾ ਆਪਣੇ ਰਿਸ਼ਤੇਦਾਰਾਂ ਨੂੰ ਦੇਣ ਆਏ ਸਨ ਰਕਮ, ਰਸਤੇ ਵਿੱਚ ਰੁਕਣ ਤੇ ਲੁਟੇਰਿਆਂ ਵੱਲੋਂ ਵਾਰਦਾਤ ਨੂੰ ਦਿੱਤਾ ਅੰਜਾਮ। ਫਾਜ਼ਿਲਕਾ ਪੁਲਿਸ ਨੇ ਚੋਰਾਂ ਤੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ, ਖੇਤਾਂ ਦੇ ਵਿੱਚੋਂ ਚੋਰੀ ਚਾਰ ਮੋਟਰਸਾਈਕਲ ਕੀਤੇ ਬਰਾਮਦ, ਚੋਰੀ ਦੇ ਹੋਰ ਸਮਾਨ ਸਣੇ ਇੱਕ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਰਾਜਾ ਸਾਂਸੀ ਦੇ ਵਿੱਚ ਔਰਤ ਦੇ ਕਤਲ ਦਾ ਮਾਮਲਾ, ਪੁਲਿਸ ਨੇ ਤੜਕਸਾਰ ਰੇਡ ਮਾਰ ਕੇ ਘਰੋਂ ਚੁੱਕੀ ਔਰਤ, ਰੋ ਰੋ ਕੇ ਦੁਹਾਈ ਦੇ ਰਹੀਆਂ ਸਨ ਨੂੰਹ ਅਤੇ ਸੱਸ, ਸਾਡੇ ਪਰਿਵਾਰ ਦਾ ਕਤਲ ਦੇ ਨਾਲ ਕੋਈ ਸੰਬੰਧ ਨਹੀਂ। ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਸ਼ਰੇਆਮ ਗੁੰਡਾਗਰਦੀ, ਦੋ ਨੌਜਵਾਨਾਂ ਤੇ ਤੇਜ਼ ਹਥਿਆਰ ਨਾਲ ਕੀਤੇ ਗਏ ਵਾਰ, ਮਜੀਠਾ ਦੇ ਹੰਗਰੀ ਫੂਡ ਦੀ ਇਹ ਘਟਨਾ। ਬਜਟ ਨੂੰ ਲੈ ਕੇ ਵਿਰੋਧੀਆਂ ਦਾ ਹੰਗਾਮਾ, ਕਾਰਵਾਈ ਸ਼ੁਰੂ ਹੁੰਦਿਆਂ ਹੀ ਹੋਇਆ ਭਾਰੀ ਹੰਗਾਮਾ, ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਰਾਜ ਸਭਾ ਦੇ ਵਿੱਚੋਂ ਕੀਤਾ ਵਾਕਆਊਟ। ਸੰਸਦ ਭਵਨ ਦੇ ਬਾਹਰ ਇੰਡੀਆ ਗੱਠਜੋੜ ਦਾ ਪ੍ਰਦਰਸ਼ਨ, ਪ੍ਰਦਰਸ਼ਨ ਦੌਰਾਨ ਵਿਰੋਧੀ ਕਿਹਾ ਕਿ ਬਜਟ ਦੇ ਵਿੱਚ ਸੂਬੇ ਦੇ ਨਾਲ ਕੀਤਾ ਗਿਆ ਭੇਦਭਾਵ।
ਸੰਸਦ ਭਵਨ ਦੇ ਬਾਹਰ ਇੰਡੀਆ ਗੱਠਜੋੜ ਦਾ ਪ੍ਰਦਰਸ਼ਨ, ਬਜਟ ਨੂੰ ਲੈ ਕੇ ਕੀਤਾ ਜਾ ਰਿਹਾ ਪ੍ਰਦਰਸ਼ਨ, ਹੱਥਾਂ ਵਿੱਚ ਤਖਤੀਆਂ ਫੜ ਕੇ ਕੀਤੀ ਨਾਅਰੇਬਾਜ਼ੀ। ਉੱਤਰ ਪ੍ਰਦੇਸ਼ ਦੇ ਮਹਾਰਾਜਗੰਜ ਜ਼ਿਲ੍ਹੇ ਦੇ ਵਿੱਚ ਪੱਚੀ ਸਾਲ ਪਹਿਲਾਂ ਅੰਬ ਤੋੜਨ ਦਾ ਮਾਮਲਾ, ਪੱਚੀ ਸਾਲ ਪਹਿਲਾਂ ਕਤਲ ਦੇ ਮਾਮਲੇ ਵਿੱਚ ਅਦਾਲਤ ਦਾ ਦਿੱਤਾ ਫੈਸਲਾ, ਛੇ ਦੋਸ਼ੀਆਂ ਨੂੰ ਸੁਣਾਈ ਉਮਰ ਕੈਦ ਦੀ ਸਜ਼ਾ। ਜੰਮੂ ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਇੱਕ ਅੱਤਵਾਦੀ ਢੇਰ, ਸੁਰੱਖਿਆ ਬਲਾਂ ਨੇ ਇੱਕ ਦਹਿਸ਼ਤਗਰਦ ਨੂੰ ਮਾਰ ਮੁਕਾਇਆ, ਸੁਰੱਖਿਆ ਬਲਾਂ ਨੇ ਇਲਾਕੇ ਨੂੰ ਘੇਰਿਆ। ਨੇਪਾਲ ਦੇ ਕਾਠਮਾਂਡੂ ਦੇ ਵਿੱਚ ਕ੍ਰੈਸ਼ ਹੋਇਆ ਹਵਾਈ ਜਹਾਜ਼, ਤ੍ਰਿਭੁਵਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕ੍ਰੈਸ਼ ਹੋਇਆ ਜਹਾਜ਼, ਕਾਠਮਾਂਡੂ ਤੋਂ ਪੋਖਰਾ ਜਾ ਰਿਹਾ ਸੀ ਜਹਾਜ਼। ਕਾਠਮਾਂਡੂ ਤੋਂ ਪੋਖਰਾ ਜਾ ਰਿਹਾ ਸੀ ਜਹਾਜ਼, ਲੈਂਡਿੰਗ ਦੌਰਾਨ ਸ਼ੌਰਿਆ ਏਅਰਲਾਈਨਜ਼ ਦਾ ਜਹਾਜ਼ ਕ੍ਰੈਸ਼, ਹਾਦਸੇ ਦੌਰਾਨ ਜਹਾਜ਼ ਦੇ ਵਿੱਚ ਲੱਗੀ ਅੱਗ। ਬੰਗਲਾਦੇਸ਼ ਦੇ ਵਿੱਚ ਕਈ ਹਫ਼ਤਿਆਂ ਤੋਂ ਹਿੰਸਕ ਪ੍ਰਦਰਸ਼ਨ, ਸਰਕਾਰੀ ਨੌਕਰੀ ਦੇ ਵਿੱਚ ਰਾਖਵੇਂਕਰਨ ਨੂੰ ਲੈ ਕੇ ਭੜਕੇ ਦੰਗੇ, ਹਿੰਸਾ ਦੇ ਵਿੱਚ ਹੁਣ ਤੱਕ ਸੌ ਤੋਂ ਵੱਧ ਲੋਕਾਂ ਨੇ ਗਵਾਈ ਜਾਨ। ਕੈਨੇਡਾ ਦੇ ਵਿੱਚ ਹਿੰਦੂ ਮੰਦਰ ਨੂੰ ਬਣਾਇਆ ਨਿਸ਼ਾਨਾ, ਸਵਾਮੀ ਨਾਰਾਇਣ ਮੰਦਰ ਦੀ ਕੀਤੀ ਗਈ ਭੰਨਤੋੜ ਤੇ ਕੰਧ ਤੇ ਅਸ਼ਲੀਲ ਪੇਂਟਿੰਗ ਕੀਤੀ ਗਈ। ਇਜ਼ਰਾਈਲ ਨੇ ਗਾਜ਼ਾ ਦੇ ਖਾਨ ਯੂਨਿਸ ਤੇ ਕੀਤਾ ਵੱਡਾ ਹਮਲਾ, ਹਮਲੇ ਵਿੱਚ ਸੱਤਰ ਫਿਲਿਸਤੀਨੀਆਂ ਦੀ ਹੋਈ ਮੌਤ, ਕਈ ਲੋਕ ਹੋਏ ਜ਼ਖਮੀ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਅਮਰੀਕੀ ਦੌਰੇ ਤੇ, ਕਾਂਗਰਸ ਦੇ ਸਾਂਝੇ ਸੈਸ਼ਨ ਨੂੰ ਕਰਨਗੇ ਸੰਬੋਧਨ। ਅਮਰੀਕਾ ਤੋਂ ਇੱਕ ਵੀਡੀਓ ਆਇਆ ਸਾਹਮਣੇ, ਇੱਕ ਵੇਲ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਵਾਲੇ ਦੋ ਲੋਕਾਂ ਦੀ ਕਿਸ਼ਤੀ ਉੱਤੇ ਮਾਰੀ ਛਾਲ, ਛਾਲ ਮਾਰਨ ਤੋਂ ਬਾਅਦ ਪੂਰੀ ਕਿਸ਼ਤੀ ਪਲਟ ਗਈ। ਹੈਨਲੇ ਪਾਸਪੋਰਟ ਇੰਡੈਕਸ ਨੇ ਪਾਸਪੋਰਟ ਸੂਚੀ ਕੀਤੀ ਜਾਰੀ, ਸਿੰਗਾਪੁਰ ਇਸ ਸੂਚੀ ਦੇ ਵਿੱਚ ਸਭ ਤੋਂ ਉੱਪਰ, ਭਾਰਤ ਨੇ ਪਿਛਲੀ ਵਾਰ ਤੋਂ ਥੋੜਾ ਕੀਤਾ ਨਿਰਾਸ਼। ਵਿੱਤ ਮੰਤਰੀ Nirmala Sitharaman ਦੇ ਵੱਲੋਂ ਕੀਤਾ ਗਿਆ ਬਜਟ ਪੇਸ਼, ਕੇਂਦਰੀ ਬਜਟ ਦੇ ਵਿੱਚ ਖੇਡ ਮੰਤਰਾਲੇ ਦੇ ਲਈ ਕਰੋੜਾਂ ਰੁਪਏ ਕੀਤੇ ਗਏ ਮਨਜ਼ੂਰ। ਸ਼੍ਰੀਲੰਕਾ ਤੇ ਭਾਰਤ ਵਿਚਾਲੇ ਤਿੰਨ ਮੈਚਾਂ ਦੀ ਟੀ ਟਵੰਟੀ ਸੀਰੀਜ਼ ਸਤਾਈ ਜੁਲਾਈ ਨੂੰ ਪੱਲੇਕੇਲੇ ਮੈਦਾਨ ਤੇ ਖੇਡਿਆ ਜਾਵੇਗਾ ਪਹਿਲਾ ਮੈਚ। ਸ਼੍ਰੀਲੰਕਾ ਤੇ ਭਾਰਤ ਵਿਚਾਲੇ ਤਿੰਨ ਮੈਚਾਂ ਦੀ T twenty series, team India ਨੂੰ ਲੱਗਿਆ ਵੱਡਾ ਝਟਕਾ, ਰਿੰਕੂ ਸੱਟ ਕਾਰਨ ਹੋ ਸਕਦੇ ਨੇ ਬਾਹਰ। ਸਪੋਰਟਸ ਸਟਾਫ ਦੀ ਨਿਯੁਕਤੀ ਨੂੰ ਲੈ ਕੇ ਮੈਨੇਜਮੈਂਟ ਦੇ ਵੱਲੋਂ ਐਲਾਨ, ਅਭਿਸ਼ੇਕ ਨਾਇਰ ਨੂੰ ਸਹਾਇਕ ਕੋਚ ਦੀ ਜ਼ਿੰਮੇਵਾਰੀ ਦਿੱਤੀ ਗਈ। ਭਾਰਤੀ ਮਹਿਲਾ ਟੀਮ ਨੇ ਨੇਪਾਲ ਨੂੰ ਬਿਆਸੀ ਦੌੜਾਂ ਤੋਂ ਹਰਾਇਆ, ਟੀਮ ਇੰਡੀਆ ਨੇ ਆਪਣੇ ਤਿੰਨੋਂ ਮੈਚ ਜਿੱਤ ਕੇ ਗਰੁੱਪ ਏ ਦੇ ਵਿੱਚ ਚੋਟੀ ਤੇ ਕੀਤੀ ਜਗ੍ਹਾ ਹਾਸਲ।
ਭਾਰਤੀ ਮਹਿਲਾ ਟੀਮ ਨੇ ਨੇਪਾਲ ਨੂੰ ਬਿਆਸੀ ਦੌੜਾਂ ਤੋਂ ਹਰਾਇਆ। ਭਾਰਤੀ ਸਲਾਮੀ ਬੱਲੇਬਾਜ਼ ਸ਼ੇਫਾਲੀ ਵਰਮਾ ਨੇ ਖੇਡੀ ਸ਼ਾਨਦਾਰ ਪਾਰੀ। ਕ੍ਰਿਕਟ ਜਗਤ ਤੋਂ ਹੈਰਾਨ ਕਰਨ ਵਾਲੀ ਖਬਰ, ਆਈਸੀਸੀ ਨੇ ਅਮਰੀਕਾ ਕ੍ਰਿਕਟ ਨੂੰ ਵੱਡਾ ਝਟਕਾ। ਅਮਰੀਕਾ ਕ੍ਰਿਕਟ ਨੂੰ ਆਈਸੀਸੀ ਨੇ ਬਾਰਾਂ ਮਹੀਨੇ ਦੇ ਲਈ ਕੀਤਾ ਮੁਅੱਤਲ। ਭੱਜੀ ਯੁਵਰਾਜ ਅਤੇ ਰੈਨਾ ਦੀਆਂ ਵੱਧ ਸਕਦੀਆਂ ਨੇ ਮੁਸ਼ਕਿਲਾਂ, ਐਸੋਸੀਏਸ਼ਨ ਨੇ ਡੀਆਈਜੀ ਹਰਚਰਨ ਸਿੰਘ ਦਿੱਤਾ ਸ਼ਿਕਾਇਤ ਪੱਤਰ। ਬੰਗਲਾਦੇਸ਼ ਦੇ ਵਿੱਚ ਕਈ ਹਫ਼ਤਿਆਂ ਤੋਂ ਹਿੰਸਕ ਪ੍ਰਦਰਸ਼ਨ। ਟੀ ਟਵੰਟੀ ਵਿਸ਼ਵ ਕੱਪ ਤਿੰਨ ਅਕਤੂਬਰ ਤੋਂ ਵੀਹ ਅਕਤੂਬਰ ਤੱਕ ਬੰਗਲਾਦੇਸ਼ ਦੇ ਵਿੱਚ ਖੇਡਿਆ ਜਾਣਾ ਹੈ। ਸ਼੍ਰੀਲੰਕਾ ਤੇ ਭਾਰਤ ਵਿਚਾਲੇ ਤਿੰਨ ਮੈਚਾਂ ਦੀ ਟੀ ਟਵੰਟੀ ਸੀਰੀਜ਼, ਸ਼੍ਰੀਲੰਕਾ ਨੇ ਟੀਮ ਦਾ ਕੀਤਾ ਐਲਾਨ।